ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਗ੍ਰੰਥ ਨੰਬਰ 18 ਦੀ ਲਿਖਤ ਆਪ ਜੀ ਨਾਲ ਮੈਂ ਸਾਂਝੀ ਕਰਾਂਗਾ। ਪੇਜ ਨੰਬਰ 179। ਪਰਮੇਸ਼ਰ ਨੇ ਜੋ ਸੱਚਖੰਡ ਦੇ ਜੋ ਵਿਹਾਰ ਸੀ, ਉਹ ਮਾਤ ਲੋਕ ਦੇ ਵਿੱਚ ਸਨਮੁਖ ਹੋ ਕੇ ਕੀਤੇ। ਜਿਵੇਂ ਵੀਰ ਨੇ ਲਿਖਤ ਸਾਂਝੀ ਕੀਤੀ ਕਿ ਸਤਿਗੁਰ ਆਪਣੀ ਹੱਥੀਂ ਕਰੇਗਾ ਚੌੜ। ਹਰ ਭਗਤ ਦਵਾਰ ਜੇਠੂਵਾਲ ਗੁਰੂ ਅਵਤਾਰ ਪੀਰ ਪੈਗੰਬਰ ਕੀ ਬਿਆਨ ਕਰਦੇ ਨੇ, ਹਰ ਭਗਤ ਦਵਾਰ ਜੇਠੂਵਾਲ ਦੇ ਜੋ ਚਾਰ ਮਨਾਰ ਨੇ, ਉਹ ਕੀ ਬਿਆਨ ਕਰਦੇ ਨੇ, ਆਓ ਆਪਾਂ ਉਸ ਤੇ ਚੰਦ ਲਾਈਨਾਂ। ਗੁਰ ਅਵਤਾਰ ਪੈਗੰਬਰ ਭਗਤ ਦੁਆਰੇ ਆ ਕੇ ਹੋਏ ਹੈਰਾਨ। ਹੈਰਾਨ ਹੋ ਗਏ ਗੁਰੂ ਅਵਤਾਰ ਪੀਰ ਪੈਗੰਬਰ। ਹੈਰਾਨੀ ਸਭ ਦੇ ਉੱਤੇ ਛਾਈ ਆ। ਵੇਖੋ ਖੇਲ ਸ਼੍ਰੀ ਭਗਵਾਨ ਹਰ ਕਰਤਾ ਆਪ ਕਰਾਈ ਆ। ਵੇਖੋ, ਇਹ ਭਗਵਾਨ ਦਾ ਖੇਲ ਆ, ਭਗਵਾਨ ਆਪ ਕਰਾ ਰਿਹਾ ਹੈ। ਕੌਣ ਕਹਿ ਰਹੇ ਨੇ? ਗੁਰੂ ਅਵਤਾਰ ਪੀਰ ਪੈਗੰਬਰ ਭਗਤ ਦੁਆਰੇ। ਸਾਚੇ ਅੰਮ੍ਰਿਤ ਕਰਾਏ ਪਾਨ, ਰਸ ਇੱਕੋ ਇੱਕ ਵਖਾਈ ਆ। ਜਿਸ ਦਾ ਝੁਲਦਾ ਸੱਚ ਨਿਸ਼ਾਨ, ਚਾਰ ਮੁਨਾਰ ਦੇਣ ਗਵਾਹੀ ਆ। ਕੀ ਗਵਾਹੀ ਦੇ ਰਹੇ ਨੇ ਚਾਰ ਮਨਾਰ? 36 ਜੁਗ ਦਾ ਇਹ ਅਹਿਸਾਨ ਗੁਰਮੁਖੋ ਤੁਹਾਡੇ ਸਿਰ ਦੇ ਉੱਤੋਂ ਲਾਹੀ ਆ। 36 ਯੁੱਗ ਦਾ ਜੋ ਅਹਿਸਾਨ ਹੈ ਗੁਰਮੁਖੋ, ਤੁਹਾਡੇ ਸਿਰ ਤੋਂ ਲਾਹਿਆ ਪਰਮਾਤਮਾ ਨੇ। ਚਾਰੇ ਕੂਕਣ ਉੱਤੇ ਮੁਨਾਰ, ਚਾਰ ਕੁੰਟ ਸੁਣਾਈਆ। ਚਾਰੋਂ ਕੁੰਟਾਂ ਦੇ ਵਿੱਚ ਉਹ ਖਬਰਦਾਰ ਕਰ ਰਹੇ ਨੇ। ਚਾਰ ਮੁਨਾਰ ਕੀ ਕਹਿੰਦੇ ਆ? ਦੋ ਜਹਾਨ ਹੋ ਜਾਓ ਖਬਰਦਾਰ, ਵੇ ਖਬਰ ਖਬਰ ਰਿਆਂ ਦ੍ਰਿੜਾਈਆ। ਏ ਦਾਤਾ, ਇਹ ਚਾਰ ਮੁਨਾਰ ਵੀ ਗੱਲ ਕਰ ਰਹੇ ਆ ਨਾ, ਏ ਦਾਤਾ, ਏ ਦਾਤਾ ਕਰਤਾ ਭੁਗਤਾ ਕੇ ਦੋ ਜਹਾਨਾਂ, Nehklank ਨਰਾਇਣ ਨਰ ਅਵਤਾਰ। ਇਹ ਕੌਣ ਆ? Nehklank ਨਰਾਇਣ ਅਵਤਾਰ। ਕਿਸੇ ਨੂੰ ਕੋਈ ਭੁਲੇਖਾ ਨਾ ਰਹਿ ਜਾਵੇ। ਮੱਘਰ ਵੀ ਇੱਥੇ ਗੱਲ ਬਿਆਨ ਕਰਦਾ, ਮੱਘਰ ਗੱਲ ਕਹਿੰਦਾ, ਮੱਘਰ ਕਹੇ ਕੋਈ ਸਮਝਿਆ ਨਾ ਰੂਪ Nehklank, ਕਿਸੇ ਨੂੰ ਸਮਝ ਨਹੀਂ ਆਈ, ਸੰਭਲ ਸਾਰ ਕਿਸੇ ਨਾ ਆਈ ਆ। ਇਹ ਕਰਤਾ ਭੁਗਤਾ ਕੇ ਦੋ ਜਹਾਨਾਂ, Nehklank ਨਰਾਇਣ ਨਰ, ਭਰਮ ਭੁਲੇਖਾ ਰਹਿਣ ਕੋਈ ਨਾ ਪਾਈਆ। ਕਿਸੇ ਨੂੰ ਕੋਈ ਭਰਮ ਭੁਲੇਖਾ ਵੀ ਨਾ ਰਹਿ ਜਾਵੇ। ਜਿਸ ਦਾ ਗੋਬਿੰਦ ਸੁਤ ਦੁਲਾਰ, ਸ਼ਬਦੀ ਰੂਪ ਵਟਾਈਆ। ਸੋਹਣਾ ਸਜਿਆ ਵੇਖੋ ਦਰਬਾਰ। ਸ਼ਬਦੀ ਸੁੱਤ ਕੌਣ ਆ? ਗੋਬਿੰਦ ਆ। ਸ਼ਬਦ ਰੂਪ ਵਟਾਇਆ ਪ੍ਰਮਾਤਮਾ ਨੇ। ਸ਼ਬਦ ਨਿਰਗੁਣ ਆ। ਸੋਹਣਾ ਸਜਿਆ ਵੇਖੋ ਦਰਬਾਰ, ਦਰਗਾਹ ਸਾਚੀ ਰਿਹਾ ਵਿਖਾਈਆ। ਜੋ ਸੱਚਖੰਡ ਦਾ ਵਿਹਾਰ, ਸੋ ਲੋਕ ਮਾਤ ਪ੍ਰਗਟਾਈਆ। ਇਹ ਜੋ ਵਿਹਾਰ ਕਿੱਥੇ ਦਾ ਸੀ? ਉਹ ਸੱਚਖੰਡ ਦੇ ਸਾਰੇ ਵਿਹਾਰ ਸੀ। ਪਰਮਾਤਮਾ ਨੇ ਲੋਕ ਮਾਤ ਵਿੱਚ ਆ ਕੇ ਕੀਤੇ, ਸਨਮੁਖ ਹੋ ਕੇ ਆ ਕੇ ਕੀਤੇ। ਇਹੋ ਜਿਹਾ ਕਦੀ ਨਹੀਂ ਮਿਲਿਆ ਕਿਸੇ ਨੂੰ ਯਾਰ। ਬਾਣੀ ਕਹਿੰਦੀ ਜੇ, ਇਹੋ ਜਿਹਾ ਕਿਸੇ ਨੂੰ ਨਹੀਂ ਜੇ ਮਿਲਿਆ, ਕਿਸੇ ਨੂੰ ਵੀ ਨਹੀਂ ਮਿਲਿਆ। ਕੋਈ ਭੁਲੇਖਾ ਵੀ ਨਾ ਰਹਿ ਜਾਵੇ, ਭੁਲੇਖੇ ਵੀ ਕੱਢੇ ਇਹਦੇ ਵਿੱਚ ਕਿ ਇਹ Nehklank ਅਵਤਾਰ ਜੇ। ਇਹੋ ਜਿਹਾ ਕਦੇ ਨਹੀਂ ਮਿਲਿਆ ਕਿਸੇ ਨੂੰ ਯਾਰ, ਯਾਰਾਂ ਨੇ ਆਪਣੇ ਨਾਲ ਰਖਾਈਆ। ਨਾਮ ਤਰਾਨੇ ਗਾਵੇ ਤੁਹਾਡੀ ਵਾਰ, ਗੀਤ ਆਪਣਾ ਨਾ ਕੋਈ ਸੁਣਾਈਆ। ਤੁਹਾਡੇ ਗੀਤ ਗਾਏ ਪ੍ਰਮਾਤਮਾ ਨੇ।
ਗੀਤ ਆਪਣਾ ਨਾ ਕੋਈ ਸੁਣਾਈਆ, ਮਸਤਾਨੇ ਹੋ ਕੇ ਮਾਰੋ ਤੁਸੀਂ ਛਾਲ। ਦੁਰਮਤ ਸੰਗ ਨਾ ਕੋਈ ਰਖਾਈਆ। ਇੰਨੇ ਮਸਤਾਨੇ ਹੋ ਜਾਓ ਆਪਣੇ ਯਾਰ ਨੂੰ ਵੇਖ ਕੇ, ਕਿਉਂਕਿ ਤੁਹਾਨੂੰ ਯਾਰ ਮਿਲਿਆ ਜੇ, ਉਹ ਯਾਰ ਮਿਲਿਆ ਧੁਰ ਦਾ ਜਿਹੜਾ ਕਿਸੇ ਨੂੰ ਨਹੀਂ ਮਿਲਿਆ, ਤੁਹਾਨੂੰ ਮਿਲਿਆ ਕੇ। ਤੁਹਾਡੀ ਸੁਰਤ ਖੋਲ੍ਹੀ ਉਹ ਯਾਰ ਨੇ, ਤਾਂ ਹੀ ਯਾਰ ਨਜ਼ਰ ਆਇਆ। ਜੇ ਤੁਹਾਡੀ ਸੁਰਤ ਨਾ ਖੋਲ੍ਹਦਾ, ਤੁਹਾਨੂੰ ਯਾਰ ਨਜ਼ਰ ਨਹੀਂ ਸੀ ਆਉਣਾ। ਮਸਤਾਨੇ ਹੋ ਕੇ ਮਾਰੋ ਤੁਸੀਂ ਛਾਲ, ਦੁਰਮਤ ਸੰਗ ਨਾ ਕੋਈ ਰਖਾਈਆ। ਦੀਵਾਨੇ ਹੋ ਕੇ ਛੱਡ ਦਿਓ ਸੰਸਾਰ, ਦੁਨੀ ਦੀ ਲੋੜ ਰਹੇ ਨਾ ਰਾਈਆ। ਕੀ ਕਰਨਾ ਜੱਗ ਨੂੰ, ਕੀ ਕਰਨਾ ਸੰਸਾਰ ਨੂੰ, ਕੀ ਕਰਨਾ ਪੈਸਾ ਧੇਲਾ, ਤੁਹਾਨੂੰ ਤਾਂ ਉਹ ਯਾਰ ਧੁਰ ਦਾ ਮਿਲ ਗਿਆ ਜੇ, ਉਹ ਮਿਲਿਆ ਜੇ। ਜਿਨ੍ਹਾਂ ਦਾ ਨਾਤਾ ਜੁੜ ਗਿਆ ਨਾਲ ਨਿਰੰਕਾਰ, ਜਿਨ੍ਹਾਂ ਦਾ ਨਾਤਾ ਜੁੜ ਗਿਆ ਨਾਲ ਨਿਰੰਕਾਰ, ਦੂਜਾ ਦਰ ਮੰਗਣ ਨਾ ਜਾਈਆ। ਜਿਹਦਾ ਉਹਦੇ ਨਾਲ ਨਾਤਾ ਜੁੜ ਜਾਂਦਾ, ਉਹ ਪਰਮੇਸ਼ਰ ਨਾਲ, ਇੱਕ ਨਾਲ, ਫਿਰ ਉਹ ਥਾਂ ਥਾਂ ਤੇ ਹੀ ਨਹੀਂ ਜਾਂਦਾ। ਉਹ ਕਿਹੜੀ ਥਾਵਾਂ ਨਾ, ਇਹ ਵੀ ਅੱਗੇ ਆਉਣਗੀਆਂ। ਦੂਜਾ ਦਰ ਮੰਗਣ ਨਾ ਜਾਈਆ, ਮੇਰੇ ਕੋਲ ਨਹੀਂ ਕੋਈ ਇਸ਼ਤਿਹਾਰ, ਅੱਖਰਾਂ ਵਾਲੀ ਨਹੀਂ ਲਿਖਾਈਆ। ਜਿਨ੍ਹਾਂ ਦੇ ਕਿਰਪਾ ਕਰਾਂ ਅੰਦਰ ਵੜ ਕੇ ਲਵਾਂ ਉਠਾਲ। ਕੀਤੀ ਹੈ ਤੁਹਾਡੇ ਤੇ, ਉੱਠੇ ਜੇ ਤਾਂ ਹੀ ਬੈਠੇ ਜੇ, ਤਾਂ ਹੀ ਜਾਂਦੇ ਜੇ, ਚਿੱਟੇ ਕੱਪੜੇ ਪਾ ਕੇ ਦੌੜਦੇ ਹੋ ਨਾ, ਕਿਰਪਾ ਹੋਈ ਹੈ ਤੁਹਾਡੇ ਤੇ। ਜਿਨ੍ਹਾਂ ਦੇ ਕਿਰਪਾ ਕਰਾਂ ਅੰਦਰ ਵੜ ਕੇ ਲਵਾਂ ਉਠਾਲ, ਮਿਹਰ ਨਜ਼ਰ ਨਾਲ ਤਰਾਈਆ। ਸ਼ਬਦ ਸਰੂਪੀ ਬਣ ਦਲਾਲ, ਵਿਚੋਲਾ ਦੋ ਜਹਾਨ ਅਖਵਾਈਆ। ਉਹ ਜੋ ਵਿਚੋਲਾ ਹੈ, ਉਹ ਪ੍ਰਮਾਤਮਾ ਧੁਰ ਦਾ ਯਾਰ, ਦੋ ਜਹਾਨ ਅਖਵਾਉਣ ਵਾਲਾ, ਉਹ ਤੁਹਾਡਾ ਵਿਚੋਲਾ ਬਣਿਆ ਜੀ। ਵੇਖਾਂ ਲੇਖਾ ਸ਼ਾਹ ਕੰਗਾਲ, ਵੱਡਾ ਛੋਟਾ ਨਾ ਕੋਈ ਰਖਾਈਆ। ਸਭ ਦੇ ਲੇਖਿਆਂ ਨੂੰ ਵਾਚਣ ਵਾਲਾ, ਉਹ ਵੱਡੇ ਛੋਟਿਆਂ ਨੂੰ ਐ ਨਹੀਂ ਹੈ ਕਿ ਕੋਈ ਵੱਡਾ ਤੈਨੂੰ ਮਾਣ ਵੱਧ ਦੇਤਾ, ਨਹੀਂ, ਇਸ ਤਰ੍ਹਾਂ ਨਹੀਂ, ਸਭ ਨੂੰ ਬਰਾਬਰ ਦਿੱਤਾ ਮਾਣ ਪਰਮਾਤਮਾ ਨੇ।
ਗੋਵਿੰਦ ਸੁਰਾ ਵੇਖ ਤੁਰਦਾ ਲਾਲ, ਲਾਲਣ ਆਪਣੇ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ ਦਇਆ ਕਮਾਈਆ। ਮਿਹਰਬਾਨ ਨੇ ਆਪ ਜੀ ਤੇ ਬੇਅੰਤ ਕਿਰਪਾ ਕੀਤੀ। ਗੁਰ ਅਵਤਾਰ ਪੈਗੰਬਰ ਕਹਿਣ ਵੇਖੋ ਖੇਲ ਅਪਾਰ, ਅਪਰੰਪਰ ਦੇ ਜਣਾਈਆ। ਨਵਾਂ ਖੰਡਾਂ ਦਾ ਸ਼ਿੰਗਾਰ, ਨਵਾਂ ਰੰਗਾਂ ਦਾ ਹਾਰ ਨਜ਼ਰੀ ਆਈਆ। ਨਿਰਗੁਣ ਹੋ ਕੇ ਵੇਖੇ ਦਹਿ ਦਿਸ਼ਾ ਅੱਖ ਉਘਾੜ, ਔਲਾ ਰਹਿਣ ਕੋਈ ਨ ਪਾਈਆ। ਉਹ ਸੁੱਤਿਆਂ ਲੈ ਉਠਾਲ, ਜਿਸ ਦੀ ਆਸ਼ਾ ਪਿਛਲੀ ਆਪਣੇ ਨਾਲ ਰਖਾਈਆ। ਜਿਸ ਦੀ ਆਸ਼ਾ ਆਪਣੇ ਨਾਲ ਜਿਸਨੇ ਰੱਖੀ ਸੀ, ਉਹ ਸੁੱਤੇ ਨੂੰ ਤੁਹਾਨੂੰ ਆ ਕੇ ਜਗਾਇਆ ਪ੍ਰਮਾਤਮਾ ਨੇ। ਸੁੱਤੇ ਕਿਹੜੇ, ਇਹ ਨਹੀਂ ਕਿ ਦੂਈ ਨੀਂਦ ਵਾਲੇ ਸੌਂ ਗਏ, ਜਾਗੇ ਜੇ, ਇਸ ਕਰਕੇ ਬੈਠੇ ਜੇ, ਇਸ ਕਰਕੇ ਭੱਜੇ ਫਿਰਦੇ, ਇਸ ਕਰਕੇ ਉਹ ਤੁਹਾਨੂੰ ਜਗਾਇਆ ਆ ਕੇ। ਜਿਸ ਦਾ ਸੁੱਤ ਦੁਲਾਰਾ ਸੋਹਣਾ ਲਾਲ, ਤੱਤਾਂ ਵਾਲਾ ਨਜ਼ਰੀ ਆਈਆ। ਜਿਸ ਦਾ ਮੇਲਾ ਦੀਨ ਦਿਆਲ, ਭਗਵਨ ਜੋੜਾ ਰਿਹਾ ਜੁੜਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਦੇਵਨਹਾਰ ਸਦ ਵਡਿਆਈਆ। ਪੰਜਾਂ ਪਿਆਰਿਆਂ ਦੇ ਆਧਾਰ, ਸਿਰ ਆਪਣਾ ਹੱਥ ਟਿਕਾਈਆ। ਜਨਮ ਕਰਮ ਦਾ ਰੋਗ ਨਿਵਾਰ, ਪਾਂਡਾ ਭਰਮ ਭਉ ਭਨਾਈਆ। ਜੰਜਾਲ ਤੋੜ ਕੇ ਵਿੱਚ ਸੰਸਾਰ, ਦੋ ਜਹਾਨਾਂ ਦੇ ਵਡਿਆਈਆ। ਲੜਨਾ ਪਏ ਨਾ ਵਿੱਚ ਮੈਦਾਨ, ਲੜਨਾ ਪਏ ਨਾ ਵਿੱਚ ਮੈਦਾਨ, ਸ਼ੈਤਾਨ ਨੇੜ ਕੋਈ ਨਾ ਆਈਆ। ਪੜ੍ਹਨਾ ਪਏ ਨਾ ਗੀਤਾ ਗਿਆਨ, ਵੇਦ ਪੁਰਾਣ ਨਾ ਕੋਈ ਜਣਾਈਆ। ਕਰਨਾ ਪਏ ਨਾ 68 ਇਸ਼ਨਾਨ, ਅੰਮ੍ਰਿਤ ਜਲ ਧੁਆਈਆ। ਲੜਨਾ ਪਏ ਨਾ ਕਾਣ, ਸ਼ਾਮ ਨਾਮ ਦੇ ਸੁਣਾਈਆ। ਉਹ ਸੁਰਤੀ ਫਿਰੇ ਪਿੱਛੇ ਰਾਮ, ਇਹ ਸੁਰਤੀ ਵੀ ਹੈਗੀ ਜੀ ਸਾਡੀ, ਉਹ ਕਿਹਦੇ ਪਿੱਛੇ ਭੱਜਦੀ ਜੇ? ਰਾਮ ਪਿੱਛੇ। ਵੀ ਸੁਣਿਓ ਮਾੜਾ ਜਿਹਾ। ਸੁਰਤੀ ਫਿਰੇ, ਸੁਰਤੀ ਫਿਰੇ ਨਾ ਪਿੱਛੇ ਰਾਮੋ, ਬਨ ਖੋਜੇ ਨਾ ਥਾਉ ਥਾਈਆਂ। ਗ੍ਰੰਥਾਂ ਵਾਲੀ ਲੱਭਣੀ ਪਏ ਨਾ ਦੁਕਾਨ। ਇਹ ਤੁਹਾਡੇ ਵਾਸਤੇ ਜੇ ਸਾਰਾ ਕੁਝ ਇਹ। ਕੋਈ 68 ਜਾਣ ਦੀ ਲੋੜ ਨਹੀਂ ਤੁਹਾਨੂੰ, ਕਿਤੇ ਕਾਹਨ ਅੱਗੇ ਮਿੰਨਤਾਂ ਕਰਨ ਦੀ ਲੋੜ ਨਹੀਂ, ਮੰਦਰ ਮਸੀਤੀਆਂ ਤੁਹਾਨੂੰ ਜਾਣ ਦੀ ਲੋੜ ਨਹੀਂ, ਗ੍ਰੰਥਾਂ ਵਾਲੀ ਦੁਕਾਨ ਵੀ ਤੁਹਾਨੂੰ ਲੱਭਣ ਦੀ ਲੋੜ ਨਹੀਂ। ਰਸਨਾ ਜੀਭਾ ਨਾ ਕੋਈ ਵਡਿਆਈਆ, ਜੋ ਇੱਕ ਵਾਰ ਸੱਚ ਦੁਆਰੇ ਗਾਵਣ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਗੱਲ ਹੀ ਖਤਮ ਕਰਤੀ ਪਰਮਾਤਮਾ ਨੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇਹਨਾਂ ਦਾ ਸਿੱਧਾ ਲੇਖਾ ਦੇ ਮੁਕਾਈਆ। ਸਿੱਧਾ ਲੇਖਾ ਹੀ ਖਤਮ ਕਰ ਦਿੱਤਾ ਪਰਮਾਤਮਾ ਨੇ। ਤੁਹਾਨੂੰ ਕਿਤੇ ਗ੍ਰੰਥਾਂ ਪਾਸਤਾਂ ਵਾਲੀ ਤੁਹਾਨੂੰ ਪੜ੍ਹਾਈ ਦੀ ਲੋੜ ਨਹੀਂ, ਕਿਤੇ ਅੱਗੇ ਮਿੰਨਤਾਂ ਕਰਨ ਦੀ ਲੋੜ ਨਹੀਂ ਤੁਹਾਨੂੰ। ਪਾਰ ਕਰਾਏ ਜਿਮੀ ਅਸਮਾਨ, ਗਗਨ ਮੰਡਲ ਆਪਣਾ ਆਪਣੇ ਡੇਰੇ ਲਾਈਆ। ਥਿਰ ਕਰ ਵਿਖਾ ਕੇ ਝੁਲਦਾ ਇੱਕ ਨਿਸ਼ਾਨ, ਚਾਰੇ ਕੁੰਟ ਲੈ ਜਨਾਈਆ। ਸੱਚਖੰਡ ਦੁਆਰੇ ਦਰਸ ਸ਼੍ਰੀ ਭਗਵਾਨ ਸਾਖਿਆਤ ਦੇ ਕਰਾਈਆ। ਹੁਣ ਸੱਚਖੰਡ ਕਿਹੜਾ? ਗੱਲ ਹਰਿ ਭਗਤ ਦਵਾਰ ਜੇਠੋਵਾਲ ਦੀ ਚੱਲ ਰਹੀ ਹੈ। ਸਾਖਿਆਤ ਦੇ ਕਰਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਸੱਚ ਦੇਵਨਹਾਰ ਵਡਿਆਈਆ। ਉਹ ਤੁਹਾਡੇ ਤੇ ਬਹੁਤ ਉਸਨੇ ਕਿਰਪਾ ਕੀਤੀ। ਅਕਾਲਪੁਰਖ ਗੋਬਿੰਦ ਦੋਨੋਂ ਇੱਕ ਹੋ ਕੇ, ਜੋਤ ਸ਼ਬਦ ਦੀ ਧਾਰ ਹੋ ਕੇ, ਦੋਨਾਂ ਨੇ ਆ ਕੇ ਮਾਤ ਲੋਕ ਦੇ ਵਿੱਚ ਜੋ ਗੋਬਿੰਦ ਪਿਤਾ ਨਾਲ ਕੌਲ ਇਕਰਾਰ ਹੋਏ, ਜਦੋਂ ਗੋਬਿੰਦ ਪਿਤਾ ਨੇ ਆਪਣਾ ਸਰਬੰਸ ਵਾਰਿਆ, ਗੋਬਿੰਦ ਪਾਤਸ਼ਾਹ ਦੇ ਅੱਖਾਂ 'ਚ ਉਹ ਨੇਤਰ 'ਚ ਉਹ ਹੰਝੂ ਨਹੀਂ ਆਇਆ ਜੋ ਅਕਾਲਪੁਰਖ ਦੇ ਨੇਤਰਾਂ 'ਚੋਂ ਹੰਝੂ ਵਗਿਆ ਸੀ। ਫਿਰ ਉਹ ਅਕਾਲਪੁਰਖ ਨੇ ਗੋਬਿੰਦ ਨੂੰ ਕੀ ਕਿਹਾ, ਆਪ ਜੀ ਨੂੰ ਕਿਵੇਂ ਇਕੱਠਾ ਕੀਤਾ? ਪੁਰਖ ਅਕਾਲਾ ਗਿਆ ਤੁਠ, ਦਇਆਵਾਨ ਦਇਆ ਕਮਾਏਂਦਾ। ਗੋਬਿੰਦ ਸੁਤ ਦੁਲਾਰੇ ਉੱਠ, ਤੁਰਦਾ ਹੁਕਮ ਸੁਣਾਏਂਦਾ। ਚੱਲ ਵੇਖੀਏ ਤੇਰੇ ਗੁਰਮੁਖ ਸੁਤ। ਚੱਲ ਹੁਣ ਆਪਾਂ ਦੋਵੇਂ ਚੱਲੀਏ, ਸਮਾਂ ਹੋ ਗਿਆ, 250 ਸਾਲ ਬੀਤ ਗਏ, ਚੱਲ ਹੁਣ ਤੇਰੇ ਗੁਰਮੁਖਾਂ ਨੂੰ ਜਾ ਕੇ ਵੇਖੀਏ। ਜਿਹਨਾਂ ਪੂਰਬ ਮੇਲ ਮਿਲਾਏਂਦਾ, ਉਹਨਾਂ ਕੋਲੋਂ ਲਈਏ ਪੁੱਛ। ਜਿਹੜੇ ਵਿਛੜੇ ਸੀ, ਉਹਨਾਂ ਕੋਲੋਂ ਲਈਏ ਪੁੱਛ, ਭੇਦ ਅਭੇਦ ਆਪ ਸੁਣਾਏਂਦਾ।
ਓ ਗੁਰਮੁਖੋ, ਬੋਲ ਕੇ ਦੱਸੋ ਆਪਣਾ ਦੁੱਖ। ਤੁਸੀਂ ਵਿਛੜੇ ਜੇ, ਤੁਹਾਨੂੰ ਇਕੱਠੇ ਕਰਨ ਵਾਸਤੇ ਗੱਲ ਹੋ ਗਈ ਕਿ ਆ ਆਪਾਂ ਦੋਨੇ ਚੱਲੀਏ ਹੁਣ ਅੱਗੇ, ਤੇਰੇ ਭਗਤ ਮੁਰੀਦਾਂ ਨੂੰ ਆ ਕੇ ਵੇਖੀਏ, ਉਹਨਾਂ ਦਾ ਹਾਲ ਪੁੱਛੀਏ। ਗੁਰਮੁਖੋ, ਬੋਲ ਕੇ ਦੱਸੋ ਆਪਣਾ ਦੁੱਖ, ਦੁਖੀਆਂ ਦੁੱਖ ਆਪ ਵੰਡਾਏਂਦਾ। ਜੇ ਅਗਨੀ ਲੱਗੀ ਮਾਤ ਕੁੱਖ, ਜਨਮ ਕਰਮ ਦਾ ਰੋਗ ਮਿਟਾਏਂਦਾ। ਜੇ ਤ੍ਰਿਸ਼ਨਾ ਦੀ ਲੱਗੀ ਭੁੱਖ, ਮਮਤਾ ਮੋਹ ਚੁਕਾਏਂਦਾ। ਜੇ ਕੋਈ ਘਾਟਾ ਧੀ ਪੁੱਤ, ਉਹ ਵੀ ਝੋਲੀ ਪਾਏਂਦਾ। ਉਹਨੂੰ ਦੱਸੋ ਤਾਂ ਸਹੀ ਆਪਣੇ ਯਾਰ ਨੂੰ, ਤੁਹਾਨੂੰ ਦੁੱਖ ਹੈ ਕੀ ਆ? ਕਿ ਧੀ ਪੁੱਤ ਦਾ ਘਾਟਾ ਤਾਂ ਵੀ ਦੱਸ ਦਿਓ, ਕਿਸੇ ਪੈਸੇ ਧੇਲੇ ਦਾ ਘਾਟਾ ਤੁਹਾਨੂੰ, ਉਹ ਵੀ ਦੱਸ ਦਿਓ, ਉਹ ਵੀ ਤੁਹਾਨੂੰ ਦਊਗਾ। ਦੱਸੋ ਤਾਂ ਸਹੀ। ਜੇ ਕੋਈ ਘਾਟਾ ਧੀ ਪੁੱਤ, ਉਹ ਵੀ ਝੋਲੀ ਪਾਏਂਦਾ। ਜੇ ਬੂਟਾ ਰਿਹਾ ਸੁੱਕ, ਉਹ ਵੀ ਹਰਾ ਕਰਾਏਂਦਾ। ਜੇ ਤੁਹਾਡਾ ਬੂਟਾ ਵੀ ਸੁੱਕ ਚੱਲਿਆ ਜੇ, ਉਹ ਵੀ ਦੱਸ ਦਿਓ। ਬੂਟੇ ਦਰਖਤ ਵਾਲੇ ਨਹੀਂ, ਇਹ ਤੁਹਾਡੀ ਜਿਹੜਾ ਸਰੀਰ ਆ, ਤੁਹਾਡੀ ਆਤਮਾ ਜੇ, ਤੁਸੀਂ ਇਹਦੇ ਕੋਲ ਦੂਰ ਜੇ, ਜੇ ਵਿਛੜਦੇ ਜਾ ਰਹੇ ਹੋ ਤਾਂ ਉਹ ਵੀ ਦੱਸ ਦਿਓ, ਕਹਿੰਦਾ ਮੈਂ ਤੁਹਾਡਾ ਜੋੜ ਜੋੜ ਲਾਂਗਾ ਦੁਬਾਰਾ। ਉਹ ਵੀ ਹਰਾ ਕਰਾਏਂਦਾ। ਜੇ ਸਤਿਗੁਰ ਨਾਲੋਂ ਗਏ ਰੁੱਠ, ਰੁੱਠਿਆਂ ਫੇਰ ਮਨਾਏਂਦਾ। ਜੇ ਓਹਲੇ ਹੋ ਕੇ ਗਏ ਲੁਕ, ਲੁਕਿਆਂ ਆ ਕੇ ਬਾਹਰ ਕਢਾਏਂਦਾ। ਜੇ ਭੁੱਲ ਕੇ ਬਣ ਗਏ ਕਪੁੱਤ, ਜੇ ਭੁੱਲ ਕੇ ਬਣ ਗਏ ਕਪੁੱਤ, ਫਿਰ ਵੀ ਪੁੱਤਰ ਬਣਾ ਕੇ ਗੋਦ ਉਠਾਏਂਦਾ। ਕਪੁੱਤ ਕਿਹਨੂੰ ਕਹਿੰਦੇ, ਸਭ ਜਾਣਦੇ ਜੇ। ਉਹ ਕਹਿੰਦਾ, ਫਿਰ ਵੀ ਮੈਨੂੰ ਦੱਸੋ ਤੇ ਸਹੀ, ਮੈਂ ਫਿਰ ਵੀ ਤੁਹਾਨੂੰ ਆ ਕੇ ਆਪਣੀ ਝੋਲੀ 'ਚ ਉਠਾ ਲਾਂਗਾ। ਫੇਰ ਵੀ ਪੁੱਤਰ ਬਣਾ ਕੇ ਗੋਦ ਉਠਾਏਂਦਾ। ਜੇ ਪ੍ਰੀਤੀ ਕਰਨੋਂ ਗਏ ਛੁੱਟ, ਉਹ ਵੀ ਪ੍ਰੀਤਮ ਹੋ ਕੇ ਜੋੜ ਜੁੜਾਏਂਦਾ। ਜੇ ਗੁੱਸੇ ਵਿੱਚ ਆ ਕੇ ਗਏ ਰੁੱਸ, ਜੇ ਕੋਈ ਤੁਹਾਡਾ ਪਿਛਲਾ ਰੋਸਾ ਸੀ ਕੋਈ, ਉਹ ਵੀ ਦੱਸ ਦੋ। ਜੇ ਗੁੱਸੇ ਵਿੱਚ ਆ ਕੇ ਗਏ ਰੁੱਸ, ਉਹ ਵੀ ਰੁੱਸਿਆਂ ਫੇਰ ਮਨਾਏਂਦਾ। ਜੇ ਰਸਤੇ ਜਾਂਦਿਆਂ ਜਾਂਦਿਆਂ ਗਏ ਘੁਸ, ਉਹ ਵੀ ਫੜ ਕੇ ਰਾਹੇ ਪਾਏਂਦਾ। ਜੇ ਰਸਤਾ ਭਟਕ ਜੇ ਤਾਂ ਵੀ ਦੱਸ ਦੋ, ਦੱਸੋ ਤਾਂ ਸਹੀ। ਉਹ ਕਹਿੰਦਾ, ਮੈਂ ਤੁਹਾਨੂੰ ਰਾਹ ਪਾ ਦਿਆਂਗਾ। ਜੇ ਪੈਂਡਾ ਕਰ ਕਰ ਗਏ ਥੱਕ, ਉਹ ਵੀ ਥਕਾਵਟ ਦੂਰ ਕਰਾਏਂਦਾ। ਮੈਂ ਉਹ ਵੀ ਤੁਹਾਡੀ ਥਕਾਵਟ ਵੀ ਦੂਰ ਕਰ ਦਾਂਗਾ। ਜੇ ਦਰਸ਼ ਕਰ ਕਰ ਗਏ ਅੱਕ, ਉਹ ਵੀ ਨੇਤਰ ਨੈਣਾਂ ਨਾਲ ਮਿਲਾਏਂਦਾ। ਜੇ ਸੇਵਾ ਕਰ ਕਰਕੇ, ਜੇ ਸੇਵਾ ਕਰ ਕਰਕੇ ਘਸ ਗਏ ਤੁਹਾਡੇ ਹੱਥ। ਦੇਖੋ ਵਡਿਆਈ ਪਰਮਾਤਮਾ ਦੀ। ਪਰਮਾਤਮਾ ਕਹਿੰਦਾ ਜੀ ਸੇਵਾ ਕਰਦੇ ਕਰਦੇ ਜੇ ਤੁਹਾਡੇ ਹੱਥ ਵੀ ਘਸ ਗਏ ਜੇ, ਆਪਣੇ ਹੱਥ ਤੁਹਾਡੇ ਪੈਰਾਂ ਹੇਠ ਵਿਛਾਏਂਦਾ। ਆਪਣੇ ਹੱਥ ਮੈਂ ਤੁਹਾਡੇ ਪੈਰਾਂ ਹੇਠ ਵਿਛਾ ਦਾਂਗਾ। ਮੈਨੂੰ ਦੱਸੋ ਤਾਂ ਸਹੀ, ਮੈਂ ਤੁਹਾਨੂੰ ਇੰਨਾ ਪਿਆਰ ਕਰਦਾ, ਪਰ ਤੁਹਾਡਾ ਪਿਆਰ ਕਿੰਨਾ ਕੁ ਆ, ਇਹ ਅਸੀਂ ਆਪਣੇ ਆਪ ਨੂੰ ਦੇਖਣਾ ਹੈ, ਅਸੀਂ ਕਿੰਨਾ ਪਿਆਰ ਕਰਦੇ ਹਾਂ। ਇਹ ਤੁਹਾਡੇ ਪਰਮਾਤਮਾ ਦਾ ਪਿਆਰ ਆ ਤੁਹਾਡੇ ਪ੍ਰਤੀ। ਉਹ ਕਹਿੰਦਾ ਦੁੱਖ ਦੱਸੋ ਤਾਂ ਸਹੀ, ਦੱਸਣ ਵਾਲੇ ਬਣੋ ਉਹਨੂੰ। ਆਪਣੇ ਹੱਥ ਤੁਹਾਡੇ ਪੈਰਾਂ ਹੇਠ ਵਿਛਾਏਂਦਾ, ਜੇ ਦਮ ਚੜ੍ਹ ਗਿਆ ਨੱਠ ਨੱਠ, ਅਗਲਵਾਂਢੀ ਹੋ ਕੇ ਮੇਲ ਮਿਲਾਏਂਦਾ। ਜੇ ਕੋਈ ਤੁਹਾਡੇ ਅੰਦਰ ਝਗੜਾ 8-60, ਇਹ ਵੀ ਦੱਸ ਦੋ। ਜੇ ਕੋਈ ਤੁਹਾਡੇ ਅੰਦਰ ਝਗੜਾ 8-60, ਉਹ ਵੀ ਕਿਰਤੀ ਕਿਰਿਆ ਬਾਹਰ ਕਰਾਏਂਦਾ, ਕਢਾਏਂਦਾ। ਉਹ ਗੁਰਮੁਖ ਸੰਤ ਸੁਹੇਲਿਓ, ਅੰਤਰ ਖਾਹਿਸ਼ ਦੇਣੀ ਸੱਚ ਦੱਸ, ਦੈ ਦਿਸ਼ਾ ਆਪ ਜਣਾਏਂਦਾ। ਜੇ ਪ੍ਰਭੂ ਨਾਲੋਂ ਹੋ ਗਏ ਜੇ ਵੱਖ, ਜੇ ਪ੍ਰਭੂ ਨਾਲੋਂ ਹੋ ਗਏ ਵੱਖ, ਵਿਛੜੇ ਫੜ ਕੇ ਫੇਰ ਜੁੜਾਏਂਦਾ। ਜੇ ਤੁਹਾਡੀ ਵੇਖਣ ਵਾਲੀ ਰਹਿ ਨਹੀਂ ਗਈ ਅੱਖ, ਉਹ ਦੱਸੋ ਤਾਂ ਸਹੀ, ਇਹਦੇ ਵਿੱਚੋਂ ਇੱਕ ਤਾਂ ਚੂਜ਼ ਕਰੋ ਭਾਈ ਸਾਹਿਬ, ਇੱਕ ਤਾਂ ਚੂਜ਼ ਕਰ ਲਓ। ਜੇ ਤੁਹਾਡੀ ਵੇਖਣ ਵਾਲੀ ਨਹੀਂ ਰਹਿ ਗਈ ਅੱਖ, ਉਹ ਵੀ ਨਿਜ ਨੇਤਰ ਨੈਣ ਖੁਲਾਏਂਦਾ। ਜੇ ਤੁਹਾਡੀ ਉਹ ਅੱਖ ਨਹੀਂ ਰਹਿ ਗਈ ਵੇਖਣ ਵਾਲੀ ਭਗਤੋ, ਉਹ ਕਹਿੰਦਾ ਮੇਰੇ ਅਗਾੜੀ ਇਹ ਗੱਲ ਤਾਂ ਕਰੋ ਤਾਂ ਸਹੀ, ਮੈਂ ਤੁਹਾਡੇ ਨਾਲ ਫੇਰ ਆਪਣਾ ਜੋੜ ਤੁਹਾਡਾ ਮੈਂ ਜੋੜ ਲਾਂਗਾ, ਤੁਹਾਡੀ ਮੈਂ ਉਹ ਅੱਖ ਖੋਲ ਦਾਂਗਾ, ਤੀਜਾ ਨੇਤਰ ਖੋਲ ਦਾਂਗਾ ਤੁਹਾਡਾ ਮੈਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਕਾਰ ਕਮਾਏਂਦਾ। ਸਾਚੀ ਕਰਨੀ ਕਾਰ ਕਮਾਏਂਦਾ। ਇਹ ਸੱਚ ਦੀ ਕਰਨੀ ਕਾਰ ਕਮਾ ਰਿਹਾ ਪ੍ਰਮਾਤਮਾ। ਉਹ ਕਹਿੰਦਾ ਮੈਨੂੰ ਆਪ ਦਾ ਕੋਈ ਦੁੱਖ ਦੱਸੋ ਤਾਂ ਸਹੀ, ਕਿਸੇ ਵੀ ਤਰੀਕੇ ਦਾ ਹੈ, ਕੋਈ ਲੜਾਈ ਹੈ, ਕੋਈ ਝਗੜਾ ਹੈ, ਕੋਈ 68 ਤੀਰਥਾਂ ਤੇ ਤੁਸੀਂ ਜਾਂਦੇ ਹੋ ਜਾਂ ਮੱਥੇ ਟੇਕਦੇ ਹੋ, ਕੋਈ ਲੜਾਈ ਝਗੜਾ ਹੈ, ਮੇਰੇ ਨਾਲ ਗੱਲ ਤਾਂ ਕਰੋ, ਮੈਂ ਤੁਹਾਡੇ ਇਹ ਸਾਰੇ ਖਤਮ ਕਰ ਦਾਂਗਾ। ਜੇ ਤੁਹਾਡੀ ਵੇਖਣ ਵਾਲੀ ਅੱਖ ਵੀ ਨਹੀਂ ਰਹੀ ਕਿ ਇਹ ਭਗਵਾਨ ਸੀ ਜਾਂ ਨਹੀਂ ਸੀ, ਫਿਰ ਵੀ ਮੇਰੇ ਨਾਲ ਗੱਲ ਕਰੋ, ਤੁਹਾਡਾ ਮੈਂ ਉਹ ਨਿਜ ਨੇਤਰ ਫੇਰ ਖੋਲ ਦਾਂਗਾ।
ਸੋ ਲਿਖਤ ਬਹੁਤ ਪਿਆਰੀ ਇਹ 27 ਪੋਹ ਦੀ ਲਿਖਤ ਸੀਗੀ। ਮੈਂ ਆਪ ਜੀ ਤੋਂ ਮਾਫੀ ਚਾਹਾਂਗਾ, ਸ਼ਬਦ ਉਹ ਪ੍ਰਮਾਤਮਾ ਦੇ, ਸਾਡੀ ਉਹ ਕੁਆਲਿਟੀ ਨਹੀਂ ਜਾਂ ਸਾਡੀ ਔਕਾਤ ਨਹੀਂ ਅਸੀਂ ਪੜ੍ਹ ਕੇ ਆਪ ਜੀ ਨੂੰ ਸੁਣਾਈਏ। ਗਲਤੀਆਂ ਮਿਸਟੇਕਾਂ ਹੋ ਜਾਂਦੀਆਂ ਸਾਡੇ ਤੋਂ, ਬੱਚੇ ਹਾਂ, ਅਣਜਾਣ ਹਾਂ, ਸਾਰੀ ਸੰਗਤ ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਪੰਜ ਜੈਕਾਰਿਆਂ ਦਾ ਜੋ ਸਾਥ ਹੈ ਹਰ ਸੰਗਤ ਜੀ, ਉਹ ਉੱਚੀ ਆਵਾਜ਼ ਦੇ ਵਿੱਚ ਲਾਇਆ ਕਰੋ। ਆਪ ਜੀ ਨੇ ਹੁਣੇ ਹੁਣੇ ਸੁਣਿਆ ਹੈ, ਤੁਹਾਡੇ ਕੋਲ ਉਹਨਾਂ ਕੋਈ ਫੀਸਾਂ, ਕੋਈ ਪੜ੍ਹਾਈਆਂ ਜਾਂ ਕੋਈ ਗ੍ਰੰਥਾਂ ਵਾਲੀਆਂ, ਜਾਂ ਇਹ ਨਹੀਂ ਕਿਹਾ ਸੁਰਤੀਆਂ ਖੋਲੋ ਜਾ ਕੇ ਨਹਾਓ ਪਾਣੀਆਂ 'ਚ, ਇਹ ਨਹੀਂ ਕਿਹਾ ਤੁਹਾਨੂੰ। ਇੱਕੇ ਗੱਲ ਕਹੀ ਹੈ, ਸਿਰਫ ਪੰਜ ਜੈਕਾਰੇ ਲਾਓ, ਉਹ ਵੀ ਕਿਸ ਤਰ੍ਹਾਂ ਲਾਓ ਜਿਵੇਂ ਤੁਹਾਨੂੰ ਪਰਮੇਸ਼ਰ ਨੇ ਆਪ ਲਾ ਕੇ ਦੱਸੇ ਸੀ, ਉਹ ਵੀ ਲਾ ਲਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।